ਸਿਰ ਸ਼ਾਹਾਂ ਪਾਤਸ਼ਾਹ ਗੁਰ ਭੇਟਤ ਮਨ ਉਮਾਹ। ਜੋ ਬੈਠ ਕੇ ਮਹਾਂਪੁਰਖ ਬਾਬਾ ਕੁੰਦਨ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੀ ਜਨਮ ਸ਼ਤਾਬਦੀ ਨੂੰ ਸਮਰਪਿਤ ਸਮਾਗਮ ਵਿੱਚ ਹਾਜ਼ਰੀ ਲਗਵਾ ਰਹੇ ਗੁਰੂ ਪਿਆਰਿਓ, ਪਿਆਰ ਸਹਿਤ ਇੱਕ ਵਾਰ ਗੁਰਫਤਿਹ ਸਾਂਝੀ ਕਰੀਏ, ਆਖੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਅਸਥਾਨ ਤੇ ਇਹ ਜੋ ਸਮਾਗਮ ਚੱਲ ਰਿਹਾ ਹੈ, ਸਤਿਗੁਰੂ ਦੀ ਬਖਸ਼ਿਸ਼ ਨਾਲ ਪਰਮ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਸੰਗਤਾਂ ਦੇ ਸਹਿਯੋਗ ਨਾਲ ਇਹ ਸਮਾਗਮ ਕਰਵਾ ਰਹੇ ਹਨ। ਪਹਿਲੇ ਵੀ ਇਕੋਤਰੀ ਅਖੰਡ ਪਾਠਾਂ ਦੀ ਸੰਪੂਰਨ ਹੋਈ, ਉਪਰੰਤ ਫਿਰ ਦੂਸਰੀ ਇਕੋਤਰੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਕਾਲੀ ਬਾਣੀ ਦੀ ਆਰੰਭਤਾ ਹੋਈ ਹੋਈ ਹੈ, ਉਹ ਚੱਲ ਰਹੇ ਨੇ। ਸੋ ਨਾਲ ਦੀ ਨਾਲ ਕੀਰਤਨ ਕਥਾ ਦੇ ਸਮਾਗਮ ਚੱਲਦੇ ਹਨ। ਸਤਿਗੁਰੂ ਜੀ ਦਾ ਪਾਵਨ ਬਚਨ ਹੈ, ਸੰਤਨ ਅਵਰ ਨਾ ਕਾਹੂ ਜਾਣੀ, ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਪਾਖ ਸੁਆਮੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਫਰਮਾਉਂਦੇ ਹਨ ਕਿ ਪਰਮੇਸ਼ਰ ਨੂੰ ਸਮਰਪਿਤ, ਪਰਮੇਸ਼ਰ ਦੀ ਭਗਤੀ ਨੂੰ ਕਰਨ ਵਾਲੇ ਮਹਾਂਪੁਰਖ ਕਿਸੇ ਮਨੁੱਖ ਦੀ ਮੁਥਾਜਗੀ ਨਹੀਂ ਪ੍ਰਵਾਨ ਕਰਦੇ, ਬੇਮੁਥਾਜ ਹੋ ਕੇ ਵਿਚਰਦੇ ਹਨ, ਕਿਉਂਕਿ ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦਾ, ਪਰਮੇਸ਼ਰ ਦੀਆਂ ਯਾਦਾਂ ਦਾ ਰੰਗ ਇੰਨਾ ਚੜ੍ਹਿਆ ਹੋਇਆ ਹੈ, ਉਹ ਕਿਸੇ ਦੀ ਮੁਥਾਜੀ ਪ੍ਰਵਾਨ ਹੀ ਨਹੀਂ ਕਰਦੇ। ਬੇਮੁਥਾਜ ਹੋ ਕੇ, ਬੇਪਰਵਾਹ ਹੋ ਕੇ ਨਿਰੰਕਾਰ ਦੇ ਰੰਗ ਵਿੱਚ ਰਤੇ ਹੋਏ ਆਪ ਆਨੰਦ ਪ੍ਰਾਪਤ ਕਰਦੇ ਨੇ।
ਅਤੇ ਜਿਹੜਾ ਉਹਨਾਂ ਦੀ ਸੰਗਤ ਵਿੱਚ ਆਉਂਦਾ ਹੈ ਉਹਨੂੰ ਵੀ ਉਸ ਨਿਰੰਕਾਰ ਨਾਲ ਜੁੜਨ ਦੀ ਪ੍ਰੇਰਣਾ, ਉਪਦੇਸ਼ ਦੇ ਕੇ ਕਿਰਪਾ ਕਰਦੇ ਹਨ। ਜਿਵੇਂ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਨੂੰ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ ਦੀ ਸੰਗਤ ਮਿਲੀ, ਉਹਨਾਂ ਅੱਗੇ ਧੰਨ ਬਾਬਾ ਕੁੰਦਨ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੀ ਸੰਗਤ ਕਰਨ ਵੱਲ ਜੋੜਿਆ, ਨਾਲ ਲਿਜਾ ਕੇ ਨਾਲ ਜਾਂਦਿਆਂ, ਤੇ ਉਹ ਮਹਾਂਪੁਰਸ਼ ਜਿਹੜੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਨ ਵਾਲੇ, ਉਸ ਸੰਗਤ ਦਾ, ਉਸ ਮਿਹਨਤ ਦਾ, ਉਸ ਘਾਲ ਦਾ ਸਿੱਟਾ ਜੋ ਹੈ, ਆਪਾਂ ਤੱਕਦੇ ਹਾਂ, ਆਪਾਂ ਸੁਣਦੇ ਹਾਂ ਕਿ ਕਿਵੇਂ ਰਸਨਾ ਦੁਆਰਾ ਭਾਵਨਾ ਨਾਲ ਅਨੇਕਾਂ ਵਾਰ ਵਾਰ-ਵਾਰ ਰਟਨ ਕਰਦੇ ਨੇ ਧੰਨ ਗੁਰੂ ਰਾਮਦਾਸ ਜੀ ਅਤੇ ਉਹਨਾਂ ਦੇ ਪਿਆਰੇ ਸਿੱਖ ਉੱਚੀ ਸੁੱਚੀ ਕਰਨੀ ਕਮਾਈ ਦੇ ਧਾਰਨੀ, ਆਚਰਣ ਕਰਕੇ ਵੀ ਸੂਰਬੀਰ ਅਤੇ ਸ਼ਸਤਰਧਾਰੀ ਹੋਣ ਕਰਕੇ ਵੀ, ਵੱਡੀ ਕੁਰਬਾਨੀ ਕਰਨ ਕਰਕੇ ਵੀ ਸੂਰਬੀਰ ਧੰਨ ਬਾਬਾ ਦੀਪ ਸਿੰਘ ਜੀ। ਸੋ ਸੰਗਤ ਕਰਨ ਦੀ ਇਹ ਪੜਾਅ ਦਰ ਪੜਾਅ ਪ੍ਰਾਪਤੀ ਜੋ ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ ਦਾ ਉਚਾਰਨ ਕਿੰਨੀ ਭਾਵਨਾ ਨਾਲ ਕਰਦੇ ਅਤੇ ਕਰਵਾਉਂਦੇ ਹਨ। ਸੋ ਧੰਨ ਬਾਬਾ ਕੁੰਦਨ ਸਿੰਘ ਜੀ ਜਿਹੜੇ ਬੇਪਰਵਾਹ ਹੋ ਕੇ ਇੱਕ ਲਗਾਤਾਰ ਉਹ ਚਾਲੇ ਚੱਲੀ ਜਾਣ ਵਾਲੇ, ਜਿਹੜੀ ਚਾਲ ਚੱਲਣ ਦੀ ਪ੍ਰੇਰਣਾ, ਕਿਰਪਾ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੀ ਸੰਗਤ ਸੇਵਾ ਦੀ ਬਦੌਲਤ, ਉਪਰੰਤ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੀ ਸੰਗਤ ਕਿਰਪਾ ਮਿਹਰ ਦੀ ਬਦੌਲਤ ਉਹਨਾਂ ਨੇ ਬਹੁਤ ਵੱਡੀ ਕਰਨੀ ਕਮਾਈ ਕੀਤੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ, ਗੁਰਬਾਣੀ ਦਾ ਜਾਪ, ਮੂਲ ਮੰਤਰ ਜਪਜੀ ਸਾਹਿਬ ਦੇ ਜਾਪ, ਸੁਖਮਨੀ ਸਾਹਿਬ ਦੇ ਜਾਪ ਕਰਨੇ ਅਤੇ ਕਰਵਾਉਣੇ, ਤੇ ਬੱਚਿਆਂ ਨੂੰ ਜਿਹੜੇ ਮਾਤਾ ਪਿਤਾ ਭਾਵਨਾ ਨਾਲ ਧੰਨ ਬਾਬਾ ਕੁੰਦਨ ਸਿੰਘ ਜੀ ਪਾਸ ਉਹਨਾਂ ਦੇ ਜਥੇ ਵਿੱਚ ਸੇਵਾ ਕਰਨ ਲਈ ਸਮਰਪਿਤ ਕਰਦੇ, ਉਹਨਾਂ ਬੱਚਿਆਂ ਨੂੰ, ਉਹਨਾਂ ਵਿਦਿਆਰਥੀਆਂ ਨੂੰ ਕਿਰਪਾ ਕਰਕੇ ਵਿੱਦਿਆ ਦੀਆਂ ਦਾਤਾਂ, ਗੁਰਸਿੱਖੀ ਵਾਲੀ ਰਹਿਣੀ ਬਹਿਣੀ, ਜੋ ਗੁਰੂ ਘਰ ਦੇ ਮਹਾਨ ਗੁਣ ਹਨ, ਉਹਨਾਂ ਗੁਣਾਂ ਦੇ ਧਾਰਨੀ ਬਣਾਉਣਾ। ਜਿਵੇਂ ਉਹ ਆਪ ਘਾਲ ਕਮਾਈ ਕਰਦੇ, ਉਸ ਤਰ੍ਹਾਂ ਉਹਨਾਂ ਕੋਲ ਰਹਿਣ ਵਾਲੇ ਜਥੇ ਦੇ ਬੱਚੇ ਭੁਝੰਗੀ ਉਹ ਵੀ ਉਹਨਾਂ ਗੁਣਾਂ ਨੂੰ ਅਪਣਾਉਂਦੇ, ਧਾਰਨ ਕਰਦੇ। ਹਰ ਸਮੇਂ ਕਿਸੇ ਨਾ ਕਿਸੇ ਪ੍ਰਕਾਰ ਦਾ ਵਿਰੋਧ, ਸੰਘਰਸ਼ ਚੱਲਦਾ ਰਹਿੰਦਾ। ਕਿਸੇ ਦੀ ਵੱਡੀ ਵਡਿਆਈ ਨੂੰ ਵੇਖ ਕੇ ਸਹਾਰਨਾ ਵੀ ਮੁਸ਼ਕਲ ਹੋ ਜਾਂਦਾ ਹੈ। ਅੱਜ ਦੇ ਸਮੇਂ 'ਚ ਵੀ ਐਵੇਂ ਚੱਲਦਾ ਹੀ ਰਹਿੰਦਾ ਹੈ, ਪਰ ਗੁਰਬਾਣੀ ਕਿਰਪਾ ਕਰਦੀ ਹੈ। ਜਿਵੇਂ ਭਗਤ ਕਬੀਰ ਜੀ ਦੁਆਰਾ ਬਚਨ ਉਚਾਰਨ ਕੀਤੇ ਨੇ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਭਗਤ ਕਬੀਰ ਸਾਹਿਬ ਜੀ ਉਚਾਰਨ ਕਰਦੇ ਨੇ ਕਿ ਭਾਵੇਂ ਕੋਈ ਨਿੰਦਿਆ ਕਰੇ, ਭਾਵੇਂ ਕੋਈ ਭੰਡੀ ਕਰੀ ਜਾਏ, ਕਹਿੰਦੇ ਨੇ ਸਗੋਂ ਭਲਾ ਹੀ ਹੁੰਦਾ ਜੇਕਰ ਨਿੰਦਕ ਕਿਸੇ ਦੇ ਔਗਣਾਂ ਨੂੰ ਨਸ਼ਰ ਕਰਕੇ ਉਹਨੂੰ ਹੋਰ ਸੁਚੇਤ ਕਰਦਾ ਹੈ ਅਤੇ ਆਪ ਨਿੰਦਿਆ ਕਰਨ ਵਿੱਚ ਲੱਗਾ ਰਹਿੰਦਾ ਹੈ, ਪਰ ਜਿਹੜਾ ਸੱਚ ਦੇ ਮਾਰਗ ਤੇ ਚੱਲਣ ਵਾਲਾ ਉਹਨੂੰ ਹੋਰ ਸਾਵਧਾਨ ਕਰਕੇ ਉਹਦਾ ਹੋਰ ਭਲਾ ਕਰ ਦਿੰਦਾ ਹੈ। ਜਿਵੇਂ ਮਾਤਾ ਪਿਤਾ ਆਪਣੇ ਬੱਚੇ ਨੂੰ ਉਚਾਈਆਂ ਵੱਲ ਜਾਂਦਾ ਵੇਖਣਾ ਚਾਹੁੰਦੇ ਨੇ ਤੇ ਉਹਦੇ ਵਾਸਤੇ ਪ੍ਰੇਰਣਾ ਕਰਦੇ ਨੇ, ਉਤਸ਼ਾਹਿਤ ਕਰਦੇ ਹਨ। ਕਹਿੰਦੇ ਨੇ ਨਿੰਦਿਆ ਕਰਨ ਵਾਲਾ ਵੀ ਇੰਜ ਹੀ ਸਮਝੋ ਕਿ ਉਹ ਹੋਰ ਸਾਵਧਾਨ ਕਰਦਾ ਕਿ ਇਹ ਸੱਚ ਦੇ ਮਾਰਗ ਤੇ ਚੱਲਣ ਵਾਲਾ ਅਵੇਸਲਾ ਨਾ ਹੋ ਜਾਏ, ਹੋਰ ਸਾਵਧਾਨ ਹੋ ਕੇ ਵੱਡਾ ਉਦਮ ਕਰਕੇ ਵੱਡੀਆਂ ਪ੍ਰਾਪਤੀਆਂ ਕਰੇ, ਉਧਰ ਨੂੰ ਚੱਲੇ, ਉਹ ਮੰਜ਼ਿਲ ਵੱਲ ਨੂੰ ਤੁਰਿਆ ਜਾਏ।
ਇਹ ਮੰਨਣ ਦੀ ਗੱਲ ਹੈ ਨਾ। ਧੰਨ ਬਾਬਾ ਕੁੰਦਨ ਸਿੰਘ ਜੀ ਨੇ ਇਸ ਤਰ੍ਹਾਂ ਹੀ ਕਿਸੇ ਗੱਲ ਦੀ, ਬੇਲੋੜੀਆਂ ਗੱਲਾਂ ਚੋਂ ਕਿਸੇ ਗੱਲ ਦੀ ਨਾ ਪਰਵਾਹ ਕਰਦਿਆਂ ਹੋਇਆਂ ਘਾਲ ਕਮਾਈ ਕੀਤੀ। ਦਾਸ ਨੂੰ ਯਾਦ ਹੈ, ਇੱਕ ਸਮੇਂ ਇੱਕ ਸ਼ਰਧਾਲੂ ਪਰਿਵਾਰ ਜਿਹੜਾ ਬੇਨਤੀ ਕਰਕੇ ਧੰਨ ਬਾਬਾ ਕੁੰਦਨ ਸਿੰਘ ਜੀ ਨੂੰ ਜਥੇ ਸਮੇਤ ਬੁਲਾਇਆ। ਉਹਨਾਂ ਨੇ ਜਿਵੇਂ ਸਾਦਾ ਜਲ ਲਿਆਂਦਾ, ਨਾਲ ਕੋਕਾ ਕੋਲਾ ਦੀਆਂ ਬੋਤਲਾਂ ਜਿਹੜੀਆਂ ਕੱਚ ਦੀਆਂ ਹੋਇਆ ਕਰਦੀਆਂ ਸਨ, ਉਹ ਵੀ ਰੱਖੀਆਂ, ਉਪਰੰਤ ਹੋਰ ਵੀ ਛਕਣ ਵਾਸਤੇ। ਉਸ ਸਮੇਂ ਵੀ ਇੱਕ ਵਿਅਕਤੀ ਨੇ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਜੋ ਸਤਿਕਾਰ ਹਸਤੀ ਦੀ ਮਹਿਮਾ ਨੂੰ ਨਾ ਸਹਾਰਦਿਆਂ ਹੋਇਆਂ ਉਹ ਫੋਟੋ ਕਰਕੇ ਉਹਦੇ ਤੋਂ ਉਹ ਜੋ ਕੋਕਾ ਕੋਲਾ ਲਿਖਿਆ ਗਾਇਬ ਕਰਕੇ ਐਵੇਂ ਦੀ ਇੱਕ ਗੱਲ ਬਣਾ ਦਿੱਤੀ, ਵੇਖੋ ਜੀ ਸੰਤ ਸ਼ਰਾਬ ਪੀਂਦੇ ਨੇ। ਪਰ ਜਿਵੇਂ ਗੁਰਬਾਣੀ ਸੇਧ ਦਿੰਦੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਮਹਾਂਪੁਰਖ ਬਾਬਾ ਕੁੰਦਨ ਸਿੰਘ ਜੀ ਨੇ ਪਰਵਾਹ ਹੀ ਨਹੀਂ ਕੀਤੀ। ਕਹਿੰਦੇ ਨੇ ਕੋਈ ਕਹਿੰਦਾ ਕਹੀ ਜਾਏ ਫਿਰ ਕੀ ਹੋ ਗਿਆ, ਜਾਂ ਕਦੇ ਇਉਂ ਬਚਨ ਕਰਨਾ ਕੋਈ ਨਹੀਂ ਸਾਡੇ ਪਾਪ ਧੋ ਦੇਵੇਗਾ। ਗੁਰਮਤਿ ਦੇ ਅਨੁਕੂਲ ਹੈ ਨਾ, ਸਾਡੀ ਮੈਲ ਧੋ ਦੇਵੇਗਾ। ਪਰ ਸੱਚ ਦੇ ਮਾਰਗ ਤੇ ਚੱਲਦਿਆਂ ਹੋਇਆਂ ਕੋਈ ਢਿੱਲ ਮੱਠ ਨਾ ਕੀਤੀ, ਬੇਪਰਵਾਹ ਹੋ ਕੇ, ਬੇਮੁਥਾਜ ਹੋ ਕੇ, ਇੱਕ ਗੁਰੂ ਦਾ ਆਸਰਾ ਲੈ ਕੇ ਅਤੇ ਹਮੇਸ਼ਾ ਹੀ ਆਪਣੇ ਵੱਡੇ ਮਹਾਂਪੁਰਖਾਂ ਨੂੰ ਧੰਨ ਬਾਬਾ ਆਨੰਦ ਸਿੰਘ ਜੀ, ਧੰਨ ਬਾਬਾ ਕੁੰਦਨ ਸਿੰਘ ਜੀ ਨੂੰ ਯਾਦ ਕਰਦਿਆਂ, ਧਿਆਨ 'ਚ ਰੱਖਦਿਆਂ ਹੋਇਆਂ ਅਡੋਲ ਹੋ ਕੇ ਤੁਰੇ ਗਏ। ਨਿੰਦਕ ਦੇ ਤਾਂ ਕਰਮ ਹੀ ਹਨ, ਗੁਰਬਾਣੀ ਫਰਮਾਨ ਕਰਦੀ ਹੈ, ਜੋ ਦੇਖੈ ਛਿਦਰ ਤੋ ਨਿੰਦਕ ਉਮਾਹੈ, ਭਲੋ ਦੇਖ ਦੁੱਖ ਭਰੀਐ। ਛਿਦਰ ਕਹਿੰਦੇ ਨੇ ਨਿੰਦਿਆ ਕਰਨ ਵਾਲਾ ਕਿਸੇ 'ਚ ਕੋਈ ਨੁਕਸ ਵੇਖ ਲਵੇ ਸਹੀ, ਕੋਈ ਕਮੀ ਵੇਖ ਲਏ ਸਹੀ, ਫਿਰ ਉਹਦੀ ਜਿਉਂ ਭੰਡੀ ਕਰਨ ਲੱਗਦਾ ਕਿ ਗੱਲ ਮਿਲ ਗਈ, ਉਸੇ ਪਾਸੇ ਹੀ ਤੁਰਿਆ ਜਾਂਦਾ ਹੈ। ਜੋ ਦੇਖੈ ਛਿਦਰ ਤੋ ਨਿੰਦਕ ਉਮਾਹੈ, ਨਿੰਦਾ ਕਰਨ ਵਾਲਾ ਬੜਾ ਖੁਸ਼ ਹੁੰਦਾ ਹੈ। ਤੇ ਇਹਦੇ ਉਲਟ ਭਲੋ ਦੇਖ ਦੁੱਖ ਭਰੀਐ। ਜੇ ਦੂਜੇ 'ਚ ਗੁਣ ਵੇਖਦਾ ਫਿਰ ਨਹੀਂ ਉਹਨੂੰ ਖੁਸ਼ੀ ਹੁੰਦੀ, ਫਿਰ ਉਹਨੂੰ ਮਾਯੂਸੀ ਛਾ ਜਾਂਦੀ ਹੈ ਕਿ ਉਹਦਾ ਉਹਦੇ 'ਚ ਗੁਣ ਹੈ।
ਸਮਾਜ ਉਹਨੂੰ ਚੰਗਾ ਆਖੇਗਾ, ਉਹਦੀ ਵਡਿਆਈ ਕਰੇਗਾ। ਉਹਨੂੰ ਵੇਖ ਕੇ, ਗੁਣ ਗੁਣ ਨੂੰ ਵੇਖ ਕੇ, ਉਹਦੀ ਸੋਭਾ ਨੂੰ ਵੇਖ ਕੇ ਮਾਯੂਸ ਹੋ ਜਾਂਦਾ, ਉਦਾਸ ਹੋ ਜਾਂਦਾ। ਪਰ ਜੇ ਕੋਈ ਮਾੜੀ ਜਿਹੀ ਗੱਲ ਮਿਲ ਜਾਏ, ਫਿਰ ਗੁੱਡਾ ਬੰਨ੍ਹ ਦਿੰਦਾ। ਤੇ ਜਿਹੜੇ ਨਿਰੰਕਾਰ ਦੇ ਪਿਆਰੇ, ਬੇਪਰਵਾਹ ਹੋ ਕੇ ਚੱਲਣ ਵਾਲੇ, ਕੇਵਲ ਤੇ ਕੇਵਲ ਨਿਰੰਕਾਰ ਦਾ, ਗੁਰੂ ਨਾਨਕ ਦਾ ਆਸਰਾ ਲੈ ਕੇ ਚੱਲਣ ਵਾਲੇ, ਉਹ ਫਿਰ ਸਤਿਗੁਰੂ ਦੱਸਦੇ ਨੇ ਕਿ ਬੇਪਰਵਾਹ ਸਦਾ ਰੰਗ ਹਰ ਕੈ ਜਾਂ ਕੋ ਪਾਖ ਸੁਆਮੀ। ਜਿਨ੍ਹਾਂ ਦਾ ਮਦਦਗਾਰ ਨਿਰੰਕਾਰ ਆਪ ਬਣ ਜਾਏ, ਉਹਨਾਂ ਨੂੰ ਕਿਸੇ ਮਨੁੱਖ ਦੀ ਪਰਵਾਹ ਹੀ ਨਹੀਂ ਰਹਿ ਜਾਂਦੀ, ਨਾ ਹੀ ਉਹ ਪਰਵਾਹ ਕਰਦਾ ਹੈ। ਧੰਨ ਬਾਬਾ ਕੁੰਦਨ ਸਿੰਘ ਜੀ, ਜਿਨ੍ਹਾਂ ਨੇ ਬੜੀਆਂ ਮਿਹਰਾਂ ਕੀਤੀਆਂ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ, ਉੱਥੇ ਗੁਰੂ ਕੇ ਪਾਵਨ ਸਥਾਨਾਂ ਤੇ ਜਥਾ ਲੈ ਕੇ ਭਾਵਨਾ ਨਾਲ ਦਰਸ਼ਨ ਮੇਲੇ ਕਰਨੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦਾਸ ਅੱਗੇ ਵੀ ਕਦੀ-ਕਦੀ ਜ਼ਿਕਰ ਕਰਦਾ, ਜਦੋਂ ਉੱਨੀ ਸੌ ਤਿਹੱਤਰ ਵਿੱਚ ਸਰੋਵਰ ਦੀ ਕਾਰ ਸੇਵਾ ਹੋਈ, ਉਸ ਵਕਤ ਵੀ ਜਥਾ ਲੈ ਕੇ ਹੋਰ ਜਿਹੜੇ ਸੰਗੀ ਸ਼ਰਧਾਲੂ ਮਹਾਂਪੁਰਖ ਬਾਬਾ ਕੁੰਦਨ ਸਿੰਘ ਜੀ ਪਾਸ ਆਉਣ ਵਾਲੇ, ਉਹਨਾਂ ਨੂੰ ਵੀ ਬਹੁ ਗਿਣਤੀ ਵਿੱਚ ਲੈ ਕੇ ਆਉਣਾ, ਆਓ ਸਰੋਵਰ ਦੀ ਕਾਰ ਸੇਵਾ 'ਚ ਆਪਾਂ ਵੀ ਰਲ ਕੇ ਸੇਵਾ ਕਰੀਏ। ਇਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਾਵਨ ਅਸਥਾਨ ਹੈ। ਇਸ ਤਰ੍ਹਾਂ ਹੋਰ ਵੀ ਕਈ ਧਰਮ ਅਸਥਾਨਾਂ ਦੀ ਯਾਤਰਾ, ਜਿਵੇਂ ਸਮਾਂ ਹੋਣਾ, ਜਿੰਨੇ ਸਮੇਂ ਦੇ ਵਿੱਚ ਜਾ ਕੇ ਫਿਰ ਸੇਵਾ ਤੇ ਆ ਸਕਦੇ ਸਨ। ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ, ਨਾਲ ਦੂਸਰੇ ਗੁਰਦੁਆਰੇ ਵੀ, ਬੇਬੇ ਨਾਨਕੀ ਜੀ ਦਾ ਅਸਥਾਨ ਅਤੇ ਬਾਕੀ ਵੀ ਗੁਰਦੁਆਰਾ ਹੱਟ ਸਾਹਿਬ। ਇਸੇ ਤਰ੍ਹਾਂ ਕਦੀ ਸਮਾਂ ਬਣਨਾ ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਹੋਰ ਸਮਾਂ ਹੋਣਾ ਅਗਾਂਹ ਗੁਰੂ ਕਾ ਲਾਹੌਰ, ਇਸ ਤਰ੍ਹਾਂ ਹੀ ਸਾਬੋ ਕੀ ਤਲਵੰਡੀ, ਦਮਦਮਾ ਸਾਹਿਬ, ਇਉਂ ਜਥਾ ਲੈ ਕੇ ਦਰਸ਼ਨ ਦੀਦਾਰੇ ਵੀ ਕਰਨ ਜਾਣਾ। ਭਾਵ ਜਿਹੜਾ ਉਹਨਾਂ ਦੀ ਸੰਗਤ ਵਿੱਚ ਆਇਆ, ਗੁਰੂ ਨਾਲ, ਗੁਰੂ ਕੇ ਸਥਾਨਾਂ ਨਾਲ, ਗੁਰੂ ਇਤਿਹਾਸ ਨਾਲ ਇਉਂ ਕਰਕੇ ਵੀ ਜ਼ਰੂਰ ਜੁੜਨਾ ਕਰੇ। ਇਹ ਨਹੀਂ ਕਿ ਸਾਡੇ ਕੋਲ ਆ ਗਿਆ ਤਾਂ ਅਸੀਂ ਕੋਈ ਸੋਝੀ ਨਾ ਦਈਏ, ਗੁਰੂ ਕੇ ਸਥਾਨਾਂ ਦਾ ਦਰਸ਼ਨ ਕਰਨ ਨਾ ਲੈ ਕੇ ਜਾਈਏ ਜਾਂ ਨਾ ਭੇਜੀਏ, ਇਸ ਤਰ੍ਹਾਂ ਨਹੀਂ। ਬਾਬਾ ਜੀ ਕਿਰਪਾ ਕਰਦੇ ਸਨ ਕਿ ਸਤਿਗੁਰੂ ਸਤਿਗੁਰੂ ਹੀ ਹਨ, ਅਸੀਂ ਤਾਂ ਉਹਨਾਂ ਦੇ ਨਿਮਾਣੇ ਸੇਵਾਦਾਰ ਹੋ ਕੇ ਸੇਵਾ ਕਰਨੀ ਹੈ। ਸਤਿਗੁਰੂ ਕਿਰਪਾ ਕਰਨ, ਸਾਨੂੰ ਆਪਣੇ ਸੇਵਾਦਾਰ ਬਣਾ ਕੇ ਰੱਖਣ।
ਜਿਵੇਂ ਸੁਮੱਤ ਮਿਲੀ ਸੀ ਧੰਨ ਬਾਬਾ ਨੰਦ ਸਿੰਘ ਜੀ ਤੋਂ, ਧੰਨ ਬਾਬਾ ਈਸ਼ਰ ਸਿੰਘ ਜੀ ਪਾਸੋਂ, ਉਸੇ ਤਰ੍ਹਾਂ ਹੀ ਉਹਨਾਂ ਨੇ ਘਾਲਣਾ ਕੀਤੀ। ਉਹਨਾਂ ਦੀ ਜੋ ਜਨਮ ਸ਼ਤਾਬਦੀ, ਭਾਵ ਕਿ ਸੌ ਸਾਲਾ ਜਨਮ ਦਿਹਾੜਾ ਆ ਰਿਹਾ, ਉਸ ਨੂੰ ਸਮਰਪਿਤ ਜਿੱਥੇ ਹੋਰ ਮਹਾਂਪੁਰਖ ਗੁਰਮੁਖ ਪਿਆਰੇ ਸ਼ਰਧਾਲੂ ਉਪਰਾਲੇ ਕਰਦੇ ਨੇ, ਸੌ ਸਾਲਾ ਜਨਮ ਦਿਹਾੜਾ ਨੂੰ ਮੁੱਖ ਰੱਖ ਕੇ ਸਮਾਗਮ ਰੱਖਦੇ ਨੇ, ਉੱਥੇ ਪਰਮ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਵੀ ਆਪ ਸੰਗਤਾਂ ਦਾ ਸਹਿਯੋਗ ਲੈ ਕੇ ਵੱਡਾ ਉਪਰਾਲਾ ਕਰਦੇ ਹਨ। ਦਾਸ ਵੀ ਉਹਨਾਂ ਦੇ ਪਿਆਰ ਦੇ ਬੁਲਾਵੇ ਤੇ ਹਾਜ਼ਰੀ ਭਰਨ ਅੱਪੜਿਆ। ਨਾਲ ਹੀ ਬਾਬਾ ਤਜਿੰਦਰ ਸਿੰਘ ਜਿੰਦੂ ਜੀ, ਭਾਈ ਸੁਰਜੀਤ ਸਿੰਘ ਜੀ, ਭਾਈ ਗੁਰਸੇਵਕ ਸਿੰਘ ਜੀ, ਬਾਕੀ ਵੀ ਸਿੰਘ ਸਾਰੇ ਜਥੇ ਦੇ ਰੂਪ ਵਿੱਚ ਹਾਜ਼ਰੀ ਭਰਨ ਵਾਸਤੇ ਪਹੁੰਚੇ ਹਾਂ। ਦਾਸ ਭੁੱਲਾਂ ਚੁੱਕਾਂ ਦੀ ਖਿਮਾ ਵੀ ਮੰਗਦਾ ਤੇ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।